CBC ਮਹਾਪੰਚਾਇਤ ਪੰਜਾਬ ਵੱਲੋਂ ਮੁਹਾਲੀ ਫੇਸ 7 ਦੀਆਂ ਲਾਈਟਾਂ ਤੇ ਚੱਲ ਰਹੇ ਮੋਰਚੇ ਤੇ ਪ੍ਰੈਸ ਕਾਨਫਰੰਸ ਕਰਕੇ ਗੁਰਦੁਆਰਾ ਅੰਬ ਸਾਹਿਬ ਦੇ ਨਜ਼ਦੀਕ ਕੱਟੇ ਜਾ ਰਹੇ 100 ਸਾਲ ਪੁਰਾਣੇ ਅੰਬਾ ਦੇ ਦਰਖਤਾਂ ਨੂੰ ਬਚਾਉਣ ਲਈ ਪ੍ਰਸ਼ਾਸਨ ਅਤੇ ਸਰਕਾਰ ਨੂੰ ਗੁਹਾਰ ਲਗਾਈ ਗਈ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਦੱਸਿਆ ਕਿ ਦਰਖਤ ਮਸ਼ੀਨੀ ਆਰਿਆਂ ਨਾਲ ਵੜਕੇ ਗिरा ਦਿੱਤੇ ਗਏ ਹਨ ਜਿਸ ਦਾ ਕੇਸ ਮਾਨਯੋਗ ਹਾਈ ਕੋਰਟ ਵਿੱਚ ਸੁਣਵਾਈ ਅਧੀਨ ਹੈ ਇਸ ਸਬੰਧ ਵਿੱਚ ਇੱਕ ਦਿਨ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੇ ਪੁੱਡਾ ਦਫ਼ਤਰ ਦਾ ਕਿਰਾਉ ਕੀਤਾ ਸੀ ਜਿੱਥੇ ਪੁੱਡਾ ਦੇ ਉੱਚ ਅਧਿਕਾਰੀ ਨੇ ਪ੍ਰਦਰਸ਼ਨਕਾਰੀਆਂ ਤੋਂ ਮੰਗ ਪੱਤਰ ਲੈ ਕੇ ਵਿਸ਼ਵਾਸ ਦਿਵਾਇਆ ਸੀ ਕਿ ਕੋਈ ਦਰਖਤ ਕਟਿਆ ਨਹੀਂ ਜਾਵੇਗਾ ਪਰ ਉਸ ਦੇ باوجود 100 ਸਾਲ ਪੁਰਾਣੇ ਅੰਬਾ ਦੇ ਦਰਖਤਾਂ ਨੂੰ ਸ਼ਰਿਆਮ ਕਟਿਆ ਜਾ ਰਿਹਾ ਹੈ ਅੱਜ ਮੋਰਚਾ ਆਗੂਆਂ ਨੇ ਆਪਣਾ ਫਰਜ਼ ਸਮਝਦੇ ਹੋਏ ਪ੍ਰੈਸ ਕਾਨਫਰੰਸ ਵਿੱਚ ਇਸ ਦੀ ਜਾਣਕਾਰੀ ਸਾਂਝੀ ਕੀਤੀ ਤੇ ਪ੍ਰੈਸ ਨੂੰ ਲਾਈਵ ਕਟਾਈ ਕਰਦਿਆਂ ਵੀ ਦਿਖਾਇਆ ਇਸ ਮੌਕੇ ਮੋਰਚਾ ਆਗੂ ਹਰਨੇਕ ਸਿੰਘ ਮਲਵਾਨੇ ਸੰਬੋਧਨ ਕਰਦਿਆਂ ਪੰਜਾਬ ਸਰਕਾਰ ਨੂੰ ਦਰਖਤ ਬਚਾਉਣ ਦੀ ਅਪੀਲ ਕੀਤੀ ਇਹ ਸੋਸ਼ਲ ਅੱਜ ਦਾ ਇਹ ਨਾਮ ਹੈ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਇਹ ਦੂਸਾਰੇ ਸਾਰੇ ਸਤਕਾਰਯੋਗ ਪ੍ਰੈਸ ਵਾਲੇ ਵੀਰ ਸਾਡੇ ਜਿਹੜਾ ਸਾਡੇ ਮੋਰਚਾ ਫੇਰ ਸਾਧੀਆਂ ਲੈਟਾਂ ਕੋਲ ਐਸ்சி ਵੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਰਚਾ ਚੱਲ ਰਿਹਾ ਹੈ ਕਿਥੇ ਹਰ ਰੋਜ਼ ਕੋਈ ਨਾ ਕੋਈ ਸਮੱਸਿਆ ਸਾਡੇ ਕੋਲ ਲੈ ਕੇ ਆਂਦਾ ਜਿਵੇਂ ਪਿਛਲੇ ਤੇ 6 ਮਹੀਨੇ ਤੋਂ ਲਗਭਗ ਇੱਥੇ ਲਾਗ ਆਪਣੇ ਮੋਰਚੇ ਦੇ ਬਿਲਕੁਲ ਨੇੜੇ ਅਨੇਕਸ ਮਾਲ ਬਣ ਰਿਹਾ ਹੈ ਮਾਲ ਵਾਲਿਆਂ ਨੇ ਜ਼ਮੀਨ ਖਰੀਦੀ ਉੱਡਾ ਗਮਾਡਾ ਤੋਂ ਖਰੀਦੀ ਹੈ ਉਹ ਜਿੰਨੇ ਵੀ ਦੀ ਖਰੀਦੀ ਹੈ ਆਕਸ਼ਨ ਚ ਲਈ ਬੋਲੀ ਚਲੀ ਉਹ ਲੱਗਦੀ ਗੱਲ ਹੈ ਤੇ ਗੱਲ ਕਰ ਲਈਏ ਇਸ ਮਾਲ ਨੂੰ ਬਣਾਉਣ ਵਾਸਤੇ ਇੱਥੇ 5-400 ਦਰਖਤ 500 ਦਰਖਤ ਜਿਹੜਾ ਬਲੀ ਚੜਨਾ ਵੱਢਣੇ ਕੱਟਣੇ ਦਰਖਤ ਸਰਕਾਰੀ ਤੇ ਗੈਰ ਸਰਕਾਰੀ ਪ੍ਰਾਈਵੇਟ ਜਿਹੜੀ ਉਹਨਾਂ ਦੀ ਜਗ੍ਹਾਾਂ 'ਚ ਆ ਗਏ ਉਹ ਤਾਂ ਪ੍ਰਾਈਵੇਟ થઈ ਹੀ ਹੈਗੇ ਪਰ ਜਿਹੜੇ ਫੁੱਟਪਾਥ ਤੇ ਦਰਖਤ ਹੈ ਉਹ ਸਾਰੇ ਅੰਦਰ ਲੈ ਲੇ ਵੱਢਣੇ ਤੇ ਜਿਨ੍ਹਾਂ ਦੀ ਅਸੀਂ ਕੰਪਲੀਟਾਂ ਦਰਖਾਸਤਾਂ ਦੇ ਕੇ ਗ੍ਰੀਨ ਟਰਮੀਨਲ ਦਿੱਲੀ ਨੂੰ ਮੁੱਖ ਮੰਤਰੀ ਪੰਜਾਬ ਨੂੰ ਗਵਰਨਰ ਨੂੰ ਤੇ ਇੱਥੇ ਦੇ ਐਸਐਸਪੀ ਨੂੰ ਡੀਜੀਪੀ ਨੂੰ ਸਾਰੀਆਂ ਦਰਖਾਸਤਾਂ ਜਿਹੜੀਆਂ ਲਿਖਤੀ ਕੰਪਲੀਟਾਂ ਪਿਛਲੇ 5-6 ਮਹੀਨੇ ਪਹਿਲਾਂ ਲਗ ਦਿੱਤੀਆਂ ਸੀ ਵਣ ਵਿਭਾਗ ਨੂੰ ਦਿੱਤੀ ਸੀ ਕੋਈ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਹੋਈ ਨਾ ਜਾ ਟ੍ਰਿਬਿਊਨਲ ਜਾ ਗਿਆ ਨਾ ਕੋਈ ਹੋਰ ਜਾ ਗਿਆ ਤੇ ਇਸ ਕਰਕੇ ਸਾਨੂੰ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਣਾ ਪਿਆ ਕੇਸ ਦਾਇਰ ਕੀਤਾ ਜਿਸ ਕਰਕੇ ਪੁੱਡਾ ਦਫ਼ਤਰ ਸਾਨੂੰ ਧਰਨਾ ਲਾਣਾ ਪਿਆ ਪੁੱਡਾ ਦੇ ਜਿਹੜੇ ਅਫਸਰ ਐ ਈਓ ਐ ਸਟੇਟ ਅਫਸਰ ਐ ਉਹਨਾਂ ਦੀ ਇੱਕ ਮੀਟਿੰਗ ਹੁੰਦੀ ਐ ਤੇ ਸਾਨੂੰ ਜਦੋਂ ਆ ਕੇ ਪ੍ਰਮਾਣ ਭਰੋਸਾ ਦਿੰਦੇ ਵੀ ਇਹ ਜੀ ਇੱਕ ਵੀ ਦਰਖਤ ਦੀ ਅਸੀਂ ਜਿਹੜੀ ਪਰਮਿਸ਼ਨ ਨਹੀਂ ਦੇ ਸਕਦੇ ਵੀ ਵੱਢ ਦਿੱਤੇ ਜਾਣਾ ਇੱਕ ਵੀ ਦਰਖਤ ਦੀ ਤਾਂ ਮਨਜ਼ੂਰੀ ਮਿਲੂਗੀ ਜੇਕਰ ਪੰਜ ਦਰਖਤ ਪਹਿਲਾਂ ਲਾ ਕੇ ਦਿੱਤੇ ਜਾਣ ਜੇਕਰ ਆਪਣੇ ਆਪਣੇ ਘਰ 'ਚ ਵੀ ਦਰਖਤ ਹੋਊਗਾ ਤਾਂ ਉਹਦਾ ਵੀ ਜਿਹੜਾ ਹੈਗਾ ਇੱਕ ਕਰਨਾ ਪਊਗਾ ਪਰਮਿਸ਼ਨ ਲੈਣੀ ਪਊਗੀ ਇਸੇ ਅੰਬ ਸਾਹਿਬ ਗੁਰਦੁਰ ਦੇ ਨੇੜੇ ਅੰਬਾਂ ਨੂੰ ਵਿਚਾਰ ਲਈ ਅਸੀਂ ਅੰਬ ਸਾਹਿਬ ਦੇ ਗੁਰਦੁਆਰਾ ਸਾਹਿਬ ਨੂੰ ਜਾ ਕੇ ਮੈਨੇਜਰ ਨੂੰ ਦੱਸਿਆ ਮੈਨੇਜਰ ਨੂੰ ਇੱਕ ਮੰਗ ਪੱਤਰ ਦਿੱਤਾ ਲਿਖਤੀ ਵੀ ਤੁਸੀਂ ਸਾਡਾ ਸਹਿਯੋਗ ਦਿਓ ਜਿਹੜਾ ਸਾਡਾ ਅੰਬ ਸਾਹਿਬ ਗੁਰਦੁਆਰਾ ਹੈ ਇਹ ਇਤਿਹਾਸਕ ਗੁਰਦੁਆਰਾ ਹੈ ਜਿਸ ਦਿਨ ਰਾਤੇ ਜਿਹੜਾ ਇਤਿਹਾਸ ਚੱਲ ਰਿਹਾ ਸਾਰਾ ਕੁਝ ਰਹਿ ਪਰ ਮੈਨੇਜਰ ਨੇ ਇੱਕ ਵੀ ਗੱਲ ਨਹੀਂ ਕਰੀ ਮੈਨੇਜਰ ਸੁਣਨ ਨੂੰ ਤਿਆਰ ਨਹੀਂ ਹੋਇਆ ਜੇ ਤਾਂ ਸੁਖਵੀਰ ਬਾਦਲ ਦਾ ਫੋਨ ਆ ਜਾਂਦਾ ਫਿਰ ਤਾਂ ਮੈਨੇਜਰ ਆ ਜਾਂਦਾ ਪਰ ਐਸੇ ਚ ਸੁਖਵੀਰ ਬਾਦਲ ਨੇ ਕੋਈ ਫੋਨ ਨਹੀਂ ਕਰਿਆ ਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਆ ਅਸੀਂ ਓਡਾ ਦਫ਼ਤਰ ਦਾ ਘਰਾਉ ਕਰਦੇ ਹਾਂ ਓਡਾ ਦਫ਼ਤਰ ਦੇ ਘਰਾਉ ਦਿਆਂ ਇਹ ਮੌਕੇ ਦੀਆਂ ਫੋਟੋਆਂ ਵੀਡੀਓ ਸਾਰੀਆਂ ਵੀ ਆ ਅਫਸਰ ਉੱਤੇ ਆਉਂਦੇ ਅਫਸਰ ਸਾਨੂੰ ਤਲਾਸ਼ਾ ਦੇ ਦਿੰਦੇ ਵੀ ਅਸੀਂ ਕਾਰਵਾਈ ਕਰੋਂਗੇ ਜੀ ਆ ਅਫਸਰਾਂ ਨੇ ਮੌਕੇ ਤੇ ਜਿਹੜੀ ਕਾਰਵਾਈ ਦਿਖਾਈ ਵੀ ਕਾਰਵਾਈ ਕਰਾਂਗੇ ਪਰ ਉਹ ਅੱਖਾਂ ਵਿੱਚ ਕੇ ਬੈਠੇ ਐ ਇੱਥੇ ਅਜੇ 4 ਦਿਨ ਤੋਂ ਪਿਛਲੇ ਲਗਭਗ 4 ਦਿਨ ਤੋਂ ਮੈਂ ਕੇਸਾਂ ਗੁੱਸਾਂ ਜੋੜ ਲ ਗਿਆ ਉਧਰ ਉਧਰ ਚਲੇ ਗਿਆ ਮੈਨੂੰ ਜਾਂ 3-4 ਦਿਨ ਤੋਂ ਆਰਾ ਚੱਲ ਰਿਹਾ ਸਾਰੇ ਅੰਬ ਜਿਹੜੇ ਵੱਢ ਕੇ गिरਤੇ ਰਾਤ ਨੂੰ ਸਰਕਾਰੀ ਆਰਾ ਚੱਲ ਰਿਹਾ ਇੱਥੇ ਦੇ ਸਾਨੇ ਦੀ 8 ਫੇਸ ਪੁਲਿਸ ਨੂੰ ਵਿਜੀਲੈਂਸ ਨੂੰ ਇਹ ਨਹੀਂ ਪਤਾ ਲੱਗਦਾ ਵੀ ਇੱਥੇ ਦਰਖਤ ਜਿਹੜੇ ਸਰਕਾਰੀ ਤੇ ਗੈਰ ਸਰਕਾਰੀ ਵੱਡੇ ਜਾ ਰਹੇ ਨੇ ਤਾਂ ਕਿ ਜਿਹੜੀ ਕੁੱਤੀ ਚੋਰਾ ਨਾਲ ਜਿਵੇਂ ਆਪਾਂ ਪਹਿਲਾਂ ਹੀ ਕਹਿੰਦੇ ਵੀ ਕੁੱਤੀ ਚੋਰਾ ਨਾਲ ਰਲ ਜੇ ਫਿਰ ਚੋਰੀ ਹੋਣੀ ਆ ਆਸਾਨ ਹੈ ਇੱਕ 150 ਰੁਪਏ ਦੀ ਅਸੀਂ ਤਰਨਾ ਲਾਇਆ ਕਿ 150 ਰੁਪਏ ਦੀ ਫਲੈਕਸ ਬੋਰਡ ਜੇ ਕੋਈ ਜਲ ਜਾਂਦਾ ਟੁੱਟ ਜਾਂਦਾ ਤਾਂ ਉਹਨੂੰ ਸਰਕਾਰੀ ਪ੍ਰਾਪਰਟੀ ਡੈਮੇਜ ਕਰਨ ਦਾ ਸਾਡੇ ਤੇ ਕੇਸ ਪਾ ਦਿੰਨੇ ਜਿਹਦਾ ਸਾਡੋਂ ਹਾਈ ਕੋਰਟਾਂ 'ਚ ਜਾਣਾ ਪੈਂਦਾ ਧੱਕੇ ਖਾਣੇ ਪੈਂਦੇ ਪਰ ਇੱਥੇ ਲੱਖਾਂ ਕਰੋੜਾਂ ਰੁਪਏ ਦੇ ਸਵੇਦੇ ਲੱਖਾਂ ਕਰੋੜਾਂ ਰੁਪਏ ਦੇ ਦਰਖਤ ਅੰਬ ਖਾਸ ਕਰ ਅੰਬ ਵੱਡੇ ਜਾ ਰਹੇ ਸਰਕਾਰੀ ਦਫ਼ਤਰ ਵੱਡੇ ਜਾ ਰਹੇ ਦਰਖਤ ਪਰ ਕੋਈ ਪ੍ਰਸ਼ਾਸਨ ਪੋਰਸ ਵਿਜੀਲੈਂਸ ਪੁੱਡਾ ਕਮਾਡਾ ਕੋਈ ਜਾਗਦੀ ਨਹੀਂ ਹੈ ਜਿਸ ਕਰਕੇ ਸਾਨੂੰ ਤੁਹਾਡੇ ਰਾਹੀਂ ਇਹ ਸਰਕਾਰ ਨੂੰ ਜਿਹੜੇ ਵਾਤਾਵਰਣ ਪ੍ਰੇਮੀ ਨੇ ਅੱਜ ਮੁਹਾਲੀ 'ਚ ਕੋਈ ਸਾਨੂੰ ਵਾਤਾਵਰਣ ਪ੍ਰੇਮੀ ਨਹੀਂ ਲੱਭਿਆ ਪਿਛਲੇ 6 ਮਹੀਨੇ ਤੋਂ ਨਹੀਂ ਲੱਭ ਰਿਹਾ ਪਿੱਛੇ ਅਕਾਲ ਸਿੰਘ ਸਾਹਿਬ ਦੇ ਜਥੇਦਾਰ ਨੇ ਅਨਾਉਂਸ ਕੀਤਾ ਸੀ ਕਾਲੀ ਦਲ ਨੂੰ ਵੀ ਤੁਸੀਂ ਜਾ ਕੇ ਪੌਦੇ ਲਾਓ ਜਿਹੜੀਆਂ ਸ਼ਾਮਲਾਟ ਜ਼ਮੀਨਾਂ ਨੇ ਫੁੱਟਪਾਥ ਨੇ ਬਹੁਤ ਵੱਡੀਆਂ ਫੋਗਾਂ ਲਗੀਆਂ ਅਕਾਲੀ ਦਲ ਦੀਆਂ ਵੀ ਪੌਦੇ ਲਾ ਰਹੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ 100-100 ਸਾਲ ਦਰਖਤ ਪੁਰਾਣੇ ਵੱਢ ਰਹੇ ਆਂ ਅੰਬ ਵੱਢ ਰਹੇ ਆਂ ਅੰਬ ਸਾਫ ਗੁਰਦੁਆਰਾ ਸਾਹਿਬ ਕੋਲੋਂ ਵੱਢ ਰਹੇ ਆਂ ਤਾਂ ਕੀਵੇਂ ਵੱਢ ਰਹੇ ਆਂ ਜਿਸ ਨੂੰ ਰੋਕਣ ਲਈ ਕੋਈ ਯਤਰਾ ਰਜੋਈ ਨਹੀਂ ਹੋਈ ਕੋਈ ਕੁਛ ਨਹੀਂ ਹੋਇਆ ਤੇ ਅਸੀਂ ਤੁਹਾਡੀ ਰਾਹੀਂ ਮਾਨਯੋਗ ਮੁੱਖ ਮੰਤਰੀ ਨੂੰ ਡੀਜੀਪੀ ਨੂੰ ਇੱਥੇ ਤੇ ਰਾਜਪਾਲ ਨੂੰ ਗੁਰਨਾ ਨੂੰ ਬੇਨਤੀ ਕਰਦੇ ਆਂ ਜਿਹੜੇ ਅਫਸਰਾਂ ਦੀ ਮੇਲੀ ਭੁਗਤ ਨਾਲ ਇਹ ਸਾਰਾ ਫਰਜੀ ਬਾੜਾ ਚੱਲ ਰਿਹਾ ਦਰਖਤ ਵੱਡੇ ਜਾ ਰਹੇ ਉਹਨਾਂ ਤੇ ਸਖਤ ਤੇ ਸਖਤ ਕਾਰਵਾਈ ਹੋਵੇ ਤੇ ਸੁਪਰੀਮ ਕੋਰਟ ਦੀ ਹਦਾਇਤਾਂ ਮੁਤਾਬਕ ਜਿਵੇਂ ਇੱਕ ਦਰਖਤ ਨੂੰ ਵੱਢਣ ਦਾ ਮੈਂ ਕਹਿੰਦਾ ਬੰਦਾ ਵੱਢਣ ਦੀ ਬਰਾਬਰ ਹੈ 302 ਦਾ ਪਰਚਾ ਹੋ ਜਾਣਾ ਚਾਹੀਦਾ ਤੇ ਇਸੇ ਤਰ੍ਹਾਂ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਅਸੀਂ ਕਾਰਵਾਈ ਦੀ ਮੰਗ ਕਰਦੇ ਆਂ ਜਿਹੜਾ ਇਹ ਦਰਖਤ ਵੱਡੇ ਜਾ ਰਹੇ ਖਾਸ ਕਰਕੇ ਆਮਬ ਤੇ ਨਿੰਮ ਤੇ ਬਹੁਤ ਈ ਗੱਲ ਹੈ ਇਹ ਬਾਟ ਨਹੀਂ ਸਕਤੇ ਈਸੀ ਵੱਲੋਂ ਇੱਕ ਖਾਸ ਹਦਾਇਤ ਕੀਤੀ ਜਾਂਦੀ ਹੈ ਉਹਦੇ ਤੇ ਤੁਸੀਂ ਕੋਈ ਸਰਵਾਈਵ ਨਹੀਂ ਕੀਤੀ ਅਸੀਂ ਮਾਨਯੋਗ ਈਸੀ ਨੇ ਇੱਕ 2016 ਚ ਲੈਟਰ ਕੱਢਿਆ ਪੰਜਾਬ ਦੇ ਸਾਰੇ ਈਸੀਆਂ ਨਾਲ ਲੈਟਰ ਕੱਢੇ ਹੋਣ ਨੇ ਵੀ ਜਿਹੜੇ ਅੰਬ ਦੀ ਕਿਸੇ ਵੀ ਹਾਲਤ ਚ ਪਰਮਿਸ਼ਨ ਨਹੀਂ ਦੇ ਸਕਦੇ ਚਾਹੋ ਆਪਣੇ ਅ ਬਗਲ ਤੋਂ 4 ਦੌਰੀ ਦੀ ਵੀ ਅੰਦਰ ਹੋਏ ਉਹ ਅਸੀਂ ਲੈਟਰ ਸਾਰੇ ਸਰਕਾਰ ਨੂੰ ਲਾਏ ਬਣ ਵਿਭਾਗ ਨੂੰ ਦਿੱਤੇ ਬਣ ਵਿਭਾਗ ਇਹ ਕਹਿ ਕੇ ਜਵਾਬ ਦੇ ਗਿਆ ਵੀ ਸਾਡੀ ਜਿਹੜਾ ਹੈਗਾ ਉਹਦੇ ਚੱਲ ਜਾਂਦਾ ਹੈ ਇਹ ਪੁੱਡਾ ਕਮਾਡਾ ਦੇ ਅੰਦਰ ਇਹਨਾਂ ਪੁੱਡਾ ਕਮਾਡਾ ਨੇ ਵੇਚੀ ਹੈ ਪੁੱਡਾ ਕਮਾਡਾ ਨੇ ਦੀਆ ਪੁੱਡਾ ਕਮਾਡਾ ਦੇ ਅੰਦਰ ਸਾਰਾ ਕੁਝ ਆਪਣਾ ਆਪਣਾ ਪੱਲਾ ਝਾੜ ਰਹੇ ਨੇ ਅਫਸਰ ਜਿਹੜੇ ਕੰਮ ਕਰਨੀ ਨਹੀਂ ਦੱਸ ਰਹੇ ਨੇ ਮੋਟੀ ਪੈਸੇ ਜਿਹੜੀ ਨਿਸਬਤ ਲੈ ਕੇ ਅੰਦਰ ਜਿਹੜਾ ਹੈਗਾ ਅੱਖਾਂ ਵਿੱਚ ਆਪਣੇ ਗਵੰਡੀ ਸੂਬੇ ਦੇ ਵਿੱਚ ਜੇ ਕੋਈ ਇੱਕ ਛੋਟਾ ਜਿਹਾ ਦਰਖਤ ਵੀ ਵੱਢ ਦਿੰਦਾ ਤਾਂ ਬਹੁਤ ਵੱਡੀ ਕਾਰਵਾਈ ਕੀਤੀ ਹੈ ਇਹ ਜਿਹੜਾ ਤੁਸੀਂ ਐਡਾ ਮਸਲਾ ਦੱਸਿਆ ਐਡੇ ਐਡੇ ਵੱਡੇ ਦਰਖਤ 100-100 ਸਾਲ ਦੇ ਵੱਡੇ ਇਹਦੀ ਨਾਲ ਲੈਕੀ ਹੋਈ ਹੈ ਪੰਜਾਬ ਸਰਕਾਰ ਦਾ ਇਹਦੇ ਵੱਲ ਕੋਈ ਧਿਆਨ ਹੈ ਮੈਂ ਤੁਹਾਡੇ ਰਾਹੀਂ ਮਾਨਯੋਗ ਚੀਫ ਜਸਟਿਸ ਸੁਪਰੀਮ ਕੋਰਟ ਨੂੰ ਮਾਨਯੋਗ ਚੀਫ ਜਸਟਿਸ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਸਭ ਤੋਂ ਉਮੀਦ ਹੈ ਸਰਕਾਰਾਂ ਸਰਕਾਰਾਂ ਦੇ ਜੇ ਹੁੰਦੀਆਂ ਚੰਗੀਆਂ ਤਾਂ ਲੋਕਾਂ ਨੂੰ ਸੜਕਾਂ ਦੇ ਕਿਉਂ ਬੈਠਣਾ ਪੈਂਦਾ ਜੇ ਸਰਕਾਰ ਦਾ ਕੰਮੀ ਹੋਈ ਤਾਂ ਮਾਰਡਰ ਕਾਤਲ ਕਰਾਇਮ ਠੱਗੀਆਂ ਠੋਰੀਆਂ ਝੂਠੇ ਪਰਚੇ ਆ ਲੋਕ ਤਰਾ-ਤਰਾ ਕਰਦੇ ਫਿਰ ਰਹੇ ਜਿਹੜੇ ਝੂਠੇ ਪਰਚੇ ਦਰਅਸਲ ਹੋ ਰਹੇ ਆ ਅਸੀਂ ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਤੋਂ ਜਿਨ੍ਹਾਂ ਨੇ ਇਹ ਆਰਡਰ ਕਿੱਡੇ ਕਈ ਕੇਸਾਂ 'ਚ ਕਾਰਵਾਈਆਂ ਕਰੀਆਂ ਮੈਂ ਪੜੀਆਂ ਸੁਣੀਆਂ ਤੇ ਚੀਫ ਜਸਟਿਸ ਮਾਨਯੋਗ ਹਾਈ ਕੋਰਟ ਨੂੰ ਜੇ ਮੜਮੋਢੀ ਸੁਣਦਾ ਤਾਂ ਰਾਜਪਾਲ ਸਾਹਿਬ ਗਵਰਨਰ ਵੀ ਸੁਣ ਲੈ ਇਸ ਚੀਜ਼ ਨੂੰ ਉਹਨਾਂ ਨੂੰ ਸਾਡੀ ਬੇਨਤੀ ਹੈ ਜਿਹਨੇ ਸੁਣਨਾ ਹੀ ਨਹੀਂ ਉਹਨਾਂ ਨੂੰ ਅਸੀਂ ਬੇਨਤੀ ਵੀ ਕੀ ਕਰਨੀ ਹੈ ਉਹ ਸਭ ਜਿਹੜੀ ਤੋਦਰੀ ਕੀਤੀ ਜਿਹੜੀ ਸਿੱਟਰ ਤੇ ਉਸ ਤੋਂ ਪਹਿਲਾਂ ਇੱਕ ਜਵਰੀ ਬਹੁਤ ਹੋਈ ਉਹ ਤੋਂ ਪਹਿਲਾਂ ਲੜਾਈ ਚੱਲ ਰਹੀ ਹੈ ਇਹ ਚਾਦਰਾਂ ਜਿਹੜੀਆਂ ਬਾਅਦ ਚ ਲਗੀਆਂ ਸਾਡੀ ਲੜਾਈ ਪਹਿਲਾਂ ਚੱਲ ਰਹੀ ਹੈ ਚਾਦਰਾਂ ਲਾਣ ਦਾ ਮਤਲਬ ਇਹੀ ਸੀ ਵੀ ਅਸੀਂ ਅੰਦਰ ਕਰਕੇ ਇਹਨਾਂ ਨੂੰ ਜਿਹੜੇ ਸਾਰੇ ਦਰਖਤ ਵੱਡੇ ਜਾਣਗੇ ਚਾਦਰਾਂ ਜਿਹੜੀਆਂ ਲਾਈਆਂ ਇਹ ਤੋਂ ਪਿੱਛੇ ਹੱਦਬੰਦੀ ਕਿੰਨੀ ਹੈਗੀ ਆ ਜਿਹੜੀ ਆਪਣੀ ਇਹ ਜਦਰਮ 15 ਫੁੱਟ ਛੱਡ ਕੇ ਲਗਣੀਆਂ ਸੀ ਜਿਹੜਾ ਫੁੱਟਪਾਥ ਸੀ ਉਹ 15 ਫੁੱਟ ਛੱਡਣਾ ਸੀ ਪਰ 15 ਫੁੱਟ ਵੀ ਅੰਦਰ ਲੈ ਕੇ ਇਹ ਸਾਰੇ ਜਿਹੜੇ ਦਰਖਤ ਹੈ ਉਹ ਦੋ ਚਾਰ ਦਿਨ ਚ ਜਿਵੇਂ ਇਹ ਲਗੇ ਆ ਤਿੰਨ ਚਾਰ ਦਿਨ ਤੋਂ ਮੰਨ ਲਖਦੀ ਦੋ ਚਾਰ ਦਿਨ ਚ ਇਹ ਸਾਰੇ ਵੱਢ ਜਾਣਗੇ ਥੋੜੇ ਕਹਿਣ ਦਾ ਮਤਲਬ ਇਹ ਜਿਹੜੀ ਹੋਈ ਆ ਚਾਰ ਦੁਬਾਰੀ ਇਹ ਇਹਨਾਂ ਦੇ ਰਖਤਾਂ ਤੋਂ ਬਾਅਦ ਹੋਣੀ ਚਾਹੀਦੀ ਦਰਖਤਾਂ ਤੋਂ ਬਾਅਦ ਵੀ ਹੋਣੀ ਚਾਹੀਦੀ ਜੀ ਜਿਹੜਾ ਪੁੱਡਾ ਦਾ जेई ਹੈ ਤੇ ਐਸਡੀਓ ਹੈ ਜਿਨ੍ਹਾਂ ਨਿਸ਼ਾਨਦਈ ਕਰਕੇ ਠੱਡੀਆਂ ਲਵਾਈਆਂ ਚਾਦਰਾਂ ਲਵਾਈਆਂ ਉਹਨਾਂ ਦੀ ਮਿਲੀਭੁਗਤਾਂ ਉਹਨਾਂ ਦੇ ਖਿਲਾਫ ਐਫਆਈਆਰ ਦਰਜ ਹੋਏ ਜਿਹੜੇ ਪੁੱਡਾ ਕਮਾਡਾ ਦੇ जेई ਐ ਐਸਡੀਓ ਐ ਜਾਂ ਕੋਈ ਇੰਜੀਨੀਅਰ ਜੂਨੀਅਰ ਜੋ ਵੀ ਹੈਗੇ ਜਿਹੜੇ ਹੀਓ ਸਾਫ ਸੀਗੇ ਉਸ ਟਾਈਮ ਯਾਦ ਹੈ ਅਸੀਂ ਫੈਕਸ ਵਾਲੇ ਵੀ ਤੁਹਾਡੇ ਨਾਲ ਗਏ ਸੀ ਬਲਸਾਂਸ ਸੀਗੇ ਹੀਓ ਉਹਨਾਂ ਨੇ ਕਿਹਾ ਸੀਗਾ ਵੀ ਇੱਕ ਦਰਖਤ ਵੀ ਕੱਟਿਆ ਨਹੀਂ ਜਾਏਗਾ ਤੁਹਾਡੀ ਤੁਸੀਂ ਉਹਨਾਂ ਨਾਲ ਸੰਪਰਕ ਨਹੀਂ ਕੀਤਾ ਉਹਨਾਂ ਨੇ ਕਿਹਾ ਜੀ ਇੱਕ ਟਾਣੀ ਵੀ ਬਿਨਾ ਪਰਮਿਸ਼ਨ ਦੇ ਟਾਣੀ ਵੀ ਨਹੀਂ ਕੱਟੀ ਜਾਂਦੀ ਜੇਕਰ ਇੱਕ ਦਰਖਤ ਦੀ ਪਰਮਿਸ਼ਨ ਦੇਣੀ ਹੈ ਤਾਂ ਜਾਂ ਤਾਂ ਜ਼ਮੀਨ ਬਦਲੇ ਜ਼ਮੀਨ ਦਿੱਤੀ ਜਾਊਗੀ ਜਾਂ 5 ਦਰਖਤ ਲਾ ਕੇ ਦਿੱਤੇ ਜਾਣਗੇ ਪਰ ਮੈਨੂੰ ਉਹ ਪਤਾ ਨਹੀਂ ਲੱਗਦਾ ਉਹ ਸਾਰੀਆਂ ਸਾਡੇ ਕੋਲ ਸਾਰੀਆਂ ਸਟੇਟਮੈਂਟਾਂ ਪਈਆਂ ਨੇ ਸਾਡੀਆਂ ਵੀ ਪਈਆਂ ਨੇ ਅਫਸਰਾਂ ਦੀ ਪਈਆਂ ਨੇ ਉਹ ਵਿੱਚ ਮੇਰੀ ਬੇਨਤੀ ਹੈ ਵਿਚ ਨਾਲ ਚਲਾ ਦਿਓ ਤਾਂ ਕਿ ਪੁੱਡਾ ਕਮਟ ਵਾਲਿਆਂ ਨੂੰ ਪਤਾ ਲੱਜੀਊ ਸਾਡੀ ਸਟੇਟਮੈਂਟ ਦੇ ਬਾਅਦ ਇਹ ਕੀ ਕੁਝ ਹੋ ਰਿਹਾ ਕੀ ਨਹੀਂ ਹੋ ਰਿਹਾ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਡੀਜੀਪੀ ਸਾਹਿਬ ਨੂੰ ਗਵਰਨਰ ਨੂੰ ਇਹੀ ਬੇਨਤੀ ਕਰਦੇ ਹਾਂ ਪੁੱਡਾ ਕਮਟਾ ਦੇ ਅਫਸਰਾਂ ਦੀ ਜਿਨ੍ਹਾਂ ਦੀ ਮਿਲੀ ਪੁਕਤ ਕਰਕੇ আর ਜਿਹੜੇ ਬੰਦੇ ਕਰ ਰਹੇ ਆ ਉਹਨਾਂ ਦਾ ਸਖਤ ਕਾਰਵਾਈ ਹੋਵੇ ਦਰਖਤ ਵੱਢਣ ਦਾ ਕੱਲੇ ਕੱਲੇ ਦੇ ਐਫ ਆਈ ਆਰ ਜਿਹੜੀ 302 ਦੀ ਜਿਹੜੀ ਮਰਡਰ ਦੀ ਕਤਲ ਦੀ ਜਿਹੜੀ ਐਫ ਆਈ ਆਰ ਅਰਜ ਹੋਣੇ ਅਜੇ ਬਹੁਤ ਹੈ ਮਤਭਾਗੇ ਘਟਨਾਵਾਂ ਵਾਪਰੀ ਜੀ ਇਹ ਉਹਨਾਂ ਬਜ਼ੁਰਗਾਂ ਨੂੰ ਦੇਖੋ ਜਿਨ੍ਹਾਂ ਨੇ 100-100 ਸਾਲ ਇਹਨਾਂ ਨੂੰ ਪਾਲਣੇ ਚ ਲਾਇਆ ਅੰਬਾਂ ਨੂੰ ਅੱਜ ਜਰ ਹੁਣਾ ਰਹੇ ਅੰਬਾਂ ਨੂੰ ਗਿਰਿਆ ਨੂੰ ਦੇਖ ਕੇ ਪਤਾ ਨਹੀਂ ਉਹਨਾਂ ਦਾ ਦਿਲ ਕਿੱਦਾਂ ਕਰਦਾ ਐ ਡਡੇ ਅੰਬ 100-100 ਸਾਲ ਤੇ ਖੜੇ ਜਿਹੜੇ ਕੱਟੇ ਹੈਗੇ ਇੱਕ ਘੰਟੇ 'ਚ ਰਾਤ ਨੂੰ ਕੱਟ ਕੇ ਰੱਖ ਤੇ ਅਸੀਂ ਪਹਿਲਾਂ ਹੀ ਬੇਨਤੀਆਂ ਕਰਦੇ ਸੀ ਪੁੱਡਾ ਦਫਤਰ ਵੀ ਗਏ ਆ ਸਭ ਕੁਝ ਉਥੋਂ ਲੈਟਰ ਵੀ ਕਢਵਾਇਆ ਵੀ ਅੰਬਰ ਨਹੀਂ ਬੜ ਸਕਦੇ ਪਰ ਇਹਨਾਂ ਨੇ ਸਾਡੀ ਕੋਈ ਪਰਵਾਹ ਨਹੀਂ ਕੀਤੀ ਇਹ ਸਾਰੇ ਦਸਤ ਜਿੰਨੇ ਵੀ ਗਵਰਨਮੈਂਟ ਦੇ ਲੱਗੇ ਹੋਏ ਕਿਨਾਰੇ ਵੀ ਇਹਨਾਂ ਨੇ ਕੱਟ ਦੇਣੇ ਹੁਣ ਸਾਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਕਿਸੇ ਵੀ ਅਫਸਰ ਨੇ ਸੁਣਵਾਈ ਨਹੀਂ ਕੀਤੀ ਮੈਂ ਨਾਲੇ ਸੀ ਜਦੋਂ ਅਫਸਰ ਨੇ ਕਿਹਾ ਸੀਗਾ ਡਾਇਰੈਕਟਰ ਨੇ ਕਹਿੰਦਾ ਨਹੀਂ ਕਟਾਂਗੇ ਜੀ ਇੱਕ ਦਸਤ ਲਾਵਾਂਗੇ ਤੇ ਪੰਜ ਇੱਕ ਕਟਾਂਗੇ ਤੇ ਪੰਜ ਲਾਵਾਂਗੇ ਵੀ ਪਰ ਉਹ ਸਾਰੇ ਉਹਨਾਂ ਦੇ ਖੋਖਲੇ ਹੋਏ ਵਾਦੇ ਅੱਜ ਦੇਖ ਲਓ ਤੁਸੀਂ ਦਸਤਾਂ ਨੂੰ ਗਿਰਿਆ ਨੂੰ ਦੇਖ ਕੇ ਰੋਣਾ ਅੱਜ ਕਿੱਥੇ ਗਏ ਪਾਰਿਆਵਰਣ ਪ੍ਰੇਮੀ ਜਿਹੜੇ ਇੱਕ ਇੱਕ ਬੂਟਾ ਲਾ ਕੇ 10-10 ਬੰਦੇ ਫੋਟੋ ਤਰਾਉਂਦੇ ਅੱਜ ਕਿੱਥੇ ਗਏ ਉਹ ਆ ਦੇਖੋ ਤੁਹਾਡੇ ਸਾਹਮਣੇ ਸਾਰਾ ਬਾਗ ਇਹਨਾਂ ਨੇ ਇੱਕ ਘਾਟੇ ਚ ਕੱਟ ਕੇ ਘੇਰਤਾ ਆ ਕੇ ਦੇਖ ਲੋ ਜਿਹੜੇ ਸੁਣਦੇ ਹੈਗੇ ਅਸੀਂ ਝੋੜਨੇ ਬੋਲਦੇ ਪਰ ਇਹ ਬਹੁਤ ਇਹਨਾਂ ਨੇ ਬਹੁਤ ਵੱਧ ਪਾਗੀ ਕਟਰਾ ਕਰੀ ਆ ਜੀ ਇਹ ਕੋਈ ਚੰਗਾ ਕੰਮ ਨਹੀਂ ਬਹੁਤ ਮਾੜਾ ਕੰਮ ਕੀਤਾ ਅਸੀਂ ਬਹੁਤ ਬੇਨਤੀਆਂ ਕੀਤੀਆਂ ਹੱਥ ਬੰਨੇ ਨਾ ਦੇ ਬਿਨਾ ਇਹਨਾਂ ਨੂੰ ਨਾ ਕਟੋ ਤੁਸੀਂ ਬਿਲਡਿੰਗ ਬਣਾਣੀ ਹੈ ਜਿਹੜੀ ਬੇਲੀ ਜਗ੍ਹਾ ਪਈ ਉੱਥੇ ਬਿਲਡਿੰਗ ਬਣਾ ਲਓ ਐਸੇ ਨਾ ਦਸਤਾਨੂ ਛੱਡੋ ਪਰ ਨਹੀਂ ਇਹਨਾਂ ਨੇ ਸਾਡੀ ਇੱਕ ਵੀ ਸੁਣਾਈ ਨਹੀਂ ਕੀਤੀ ਸਾਰੇ ਰਸ ਗੱਟ ਕੱਟ ਕੇ ਗਏ ਤੇ ਮੇਰੀ ਪ੍ਰਸ਼ਾਸਨ ਅੱਗੇ ਹੱਤਵਾਨ ਕੇ ਬੇਨਤੀ ਕੇ ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ